ਸਹੁਰਿਆਂ ਦੀ ਸਤਾਈ ਇੱਕ ਹੋਰ ਧੀ ਹੋ ਗਈ ਹੈ ਰੱਬ ਨੂੰ ਪਿਆਰੀ, ਕੀਤਾ ਗਿਆ ਹੈ ਕਤਲ, ਪਰ ਦੱਸਿਆ ਜਾ ਰਿਹਾ ਹੈ ਆਤਮ ਹੱਤਿਆ। ਪੇਕਿਆਂ ਨੇ ਕਰ ਦਿੱਤਾ ਹੈ ਚੱਕਾ ਜਾਮ ਤੇ ਹੋ ਰਿਹਾ ਹੈ ਜੰਮ ਕੇ ਪ੍ਰਦਰਸ਼ਨ। ਜੀ ਹਾਂ, ਇਹ ਖਬਰ ਬਰਨਾਲਾ ਦੇ ਕਚਹਿਰੀ ਚੌਂਕ ਦੇ ਨਜ਼ਦੀਕ ਤੋਂ ਸਾਹਮਣੇ ਆਈ ਹੈ, ਜਿਸ ਦੀਆਂ ਤਸਵੀਰਾਂ ਤੇ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜਿੱਥੇ ਕਿ ਸਹੁਰਿਆਂ ਦੀ ਸਤਾਈ ਹੋਈ ਇੱਕ ਹੋਰ ਧੀ ਰੱਬ ਨੂੰ ਪਿਆਰੀ ਹੋ ਗਈ ਹੈ। ਇਸ ਧੀ ਦਾ ਸਹੁਰਿਆਂ ਦੇ ਵੱਲੋਂ ਕਤਲ ਕੀਤਾ ਗਿਆ ਹੈ, ਪਰੰਤੂ ਦੱਸਿਆ ਇਹ ਜਾ ਰਿਹਾ ਹੈ ਕਿ ਉਸਨੇ ਆਤਮ ਹੱਤਿਆ ਕੀਤੀ ਹੈ। ਰੋਸ ਦੇ ਵਿੱਚ ਸਹੁਰਿਆਂ ਨੇ ਚੱਕਾ ਜਾਮ ਕਰ ਦਿੱਤਾ ਹੈ ਤੇ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਸ ਲੜਕੀ ਦਾ ਨਾਮ ਸੋਨੀਆ ਦੱਸਿਆ ਜਾ ਰਿਹਾ ਹੈ, ਜਿਸ ਨੂੰ ਉਸ ਦਾ ਸਹੁਰਾ ਪਰਿਵਾਰ ਤੰਗ ਕਰਦਾ ਸੀ, ਜਿਸ ਦੇ ਵਿੱਚ ਉਸ ਦਾ ਸਹੁਰਾ ਜਗਦੀਸ਼ ਸਿੰਘ, ਉਸ ਦੀ ਸੱਸ ਰਘੂ ਰਾਣੀ ਤੇ ਉਸ ਦਾ ਪਤੀ ਸੰਦੀਪ ਸਿੰਘ ਵੀ ਸ਼ਾਮਿਲ ਹੈ। ਇਹ ਸਾਰੇ ਰਲ ਕੇ ਉਸ ਨੂੰ ਤੰਗ ਪਰੇਸ਼ਾਨ ਕਰਦੇ ਸਨ ਤੇ ਆਖਿਰ ਇੱਕ ਦਿਨ ਇਸ ਨੂੰ ਮੌਤ ਦੇ ਘਾਟ ਹੀ ਉਤਾਰ ਦਿੱਤਾ ਗਿਆ ਹੈ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਉਸਨੇ ਖੁਦਕੁਸ਼ੀ ਕੀਤੀ ਹੈ। ਲੜਕੀ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਲੜਕੀ ਦਾ ਸਹੁਰਾ ਉਸ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਸੀ ਤੇ ਹੁਣ ਉਹਨਾਂ ਨੇ ਰਲ ਕੇ ਉਹਨਾਂ ਦੀ ਬੇਟੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਪਰੰਤੂ ਕਹਿ ਇਹ ਰਹੇ ਨੇ ਕਿ ਉਸਨੇ ਖੁਦਕੁਸ਼ੀ ਕੀਤੀ ਹੈ, ਪਰੰਤੂ ਅਜਿਹਾ ਨਹੀਂ ਹੈ। ਲੜਕੀ ਦੇ ਪਰਿਵਾਰ ਵਾਲੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕਰ ਰਹੇ ਨੇ। ਉਹਨਾਂ ਨੇ ਇਹ ਆਖਿਆ ਹੈ ਕਿ ਪੁਲਿਸ ਦੇ ਵੱਲੋਂ ਢਿੱਲੀ ਤੇ ਨਾਰਮਲ ਕਾਰਵਾਈ ਕੀਤੀ ਜਾ ਰਹੀ ਹੈ। ਸਿਰਫ ਸਹੁਰੇ ਜਗਦੀਸ਼ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਨਾ ਤਾਂ ਸੱਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਨਾ ਹੀ ਸੰਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਕਰਕੇ ਪੇਕੇ ਪਰਿਵਾਰ ਦੇ ਵੱਲੋਂ ਰਾਏਕੋਟ ਰੋਡ ਤੇ ਜਾਮ ਲਗਾ ਦਿੱਤਾ ਹੈ। ਉੱਥੇ ਰੋਸ ਪ੍ਰਦਰਸ਼ਨ ਹੋ ਰਿਹਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਇਸ ਸਬੰਧ ਦੇ ਵਿੱਚ ਲੜਕੀ ਦੀ ਭੈਣ ਸ਼ਾਲੂ, ਉਸ ਦੀ ਦੂਸਰੀ ਭੈਣ ਰਿਤੂ ਰਾਣੀ ਹੋਰਾਂ ਨੇ ਵੀ ਬਹੁਤ ਕੁਝ ਆਖਿਆ ਹੈ। ਉਹਨਾਂ ਨੇ ਕਿਹਾ ਹੈ ਕਿ ਸਹੁਰਾ ਪਰਿਵਾਰ ਉਹਨਾਂ ਦੀ ਭੈਣ ਨੂੰ ਤੰਗ ਕਰਦਾ ਸੀ। ਇਹ ਜਿਹੜਾ ਮਾਮਲਾ ਹੈ ਪੁਲਿਸ ਤੱਕ ਪਹੁੰਚਿਆ ਹੋਇਆ ਹੈ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਲੜਕੀ ਦੀ ਭੈਣ ਸ਼ਾਲੂ, ਉਸ ਦੀ ਦੂਸਰੀ ਭੈਣ ਰਿਤੂ ਰਾਣੀ ਤੇ ਐਸਐਚਓ ਕੁਲਜਿੰਦਰ ਸਿੰਘ ਹੋਰਾਂ ਦੇ ਬਿਆਨ ਸਾਹਮਣੇ ਆਏ ਨੇ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਰਿਤੂ ਰਾਣੀ ਹੈ ਜੀ।
ਅੱਜ ਰੋਡ ਜਾਮ ਕੀਤਾ ਗਿਆ ਹੈ, ਕੀ ਲੱਗਦਾ ਨਹੀਂ ਪੁਲਿਸ ਹੈ ਜੋ ਅ, ਪੀੜਤ ਪਰਿਵਾਰ ਦਾ ਸਾਥ ਨਾ ਦੇ ਕੇ ਆਰੋਪੀਆਂ ਦਾ ਸਾਥ ਦੇ ਰਹੀ ਹੈ?
ਹਾਂਜੀ, ਬਿਲਕੁਲ ਦੇ ਰਹੀ ਹੈ ਜੀ। ਕੱਲ੍ਹ ਤੋਂ ਹੀ ਅਸੀਂ ਮੰਗ ਕਰ ਰਹੇ ਹਾਂ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਪਰ ਉਹਨਾਂ ਨੇ ਕੱਲ੍ਹ ਦਾ ਹੀ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਕਿ ਸਿਰਫ ਸਹੁਰੇ ਨੂੰ ਲੈ ਆਏ ਨੇ। ਕੱਲ੍ਹ ਦੇ ਉਹ ਬਾਹਰ ਤੁਰੇ ਫਿਰਦੇ ਸੀ।
ਕੀ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ?
ਹਾਂਜੀ, ਬਿਲਕੁਲ ਜੀ। ਜਦੋਂ ਅਸੀਂ ਮਾਰਨਿੰਗ ਟਾਈਮ ਇੱਥੇ ਅਸੀਂ ਪਹੁੰਚੇ ਹਾਂ ਤਾਂ ਉਹ ਐਸਐਸਪੀ ਨਾਲ ਬੈਠੇ ਗੱਲ ਕਰ ਰਹੇ ਸੀ।
ਹੁਣ ਆਪਣਾ ਕੀ ਮਤਲਬ ਕਿ ਮੈਂ ਕੀ ਕੀ ਮੁੱਖ ਮੰਗ ਹੈ?
ਸਾਡੀ ਮੰਗ ਇਹ ਹੈ ਜੀ ਵੀ ਉਹਨਾਂ ਨੂੰ ਤਿੰਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਤਿੰਨ ਸੌ ਦੋ ਦਾ ਪਰਚਾ ਪਵੇ ਉਹਨਾਂ ਤੇ।
ਮਸਲਾ ਇਹ ਹੈ ਜੀ, ਸਾਡੀ ਧੀ ਮਾਰਤੀ ਸਹੁਰਿਆਂ ਨੇ ਉਹਦੇ।
ਤਾਂ ਕਰਕੇ ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਸਾਰਿਆਂ ਨੂੰ ਅਰੈਸਟ ਕਰੋ, ਉਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਤਿੰਨ ਸੌ ਦੋ ਦੀ ਧਾਰਾ ਲੱਗਣੀ ਚਾਹੀਦੀ ਹੈ।
ਕੀ ਕਾਰਨ ਹੋਏ ਨੇ ਜਿਹੜੇ ਮਤਲਬ ਕਿ ਉਹਨਾਂ ਵੱਲੋਂ ਮਾਰੀ ਗਈ ਸਹੁਰਾ ਪਰਿਵਾਰ ਵੱਲੋਂ?
ਉਹਦੇ ਸਹੁਰਾ ਸਾਹਿਬ ਨੇ ਉਹਨੂੰ ਫਿਜ਼ੀਕਲੀ ਹਰਾਸ ਕਰਦੇ ਸੀ, ਉਹਨੂੰ ਗਲਤ ਛੇੜਦੇ ਸੀ, ਗਲਤ ਉਹ ਕਰਨ ਦੀ ਕੋਸ਼ਿਸ਼ ਕਰਦੇ ਸੀ। ਤਾਂ ਕਰਕੇ ਉਹਨੇ ਪਹਿਲੇ ਤਾਂ ਕੁੜੀ ਨੇ ਇੱਕ ਦੋ ਵਾਰ ਆਪਣੇ ਹਸਬੈਂਡ ਨੂੰ ਦੱਸਿਆ। ਸਭ ਤੋਂ ਪਹਿਲਾਂ ਨੈਚੁਰਲੀ ਇਹ ਕੁੜੀ ਆਪਣੇ ਹਸਬੈਂਡ ਨੂੰ ਹੀ ਦੱਸੇਗੀ, ਪਰ ਉਹਨੇ ਉਹਦਾ ਕੋਈ ਸਾਥ ਨਹੀਂ ਦਿੱਤਾ। ਕਹਿੰਦਾ ਵੀ ਤੂੰ ਆਪਣੇ ਪਾਪਾ ਨਾਲ ਆਪਣੇ ਆਪ ਨਿਪਟ ਲੈ, ਮੇਰੇ ਪਾਪਾ ਨਾਲ, ਮੈਂ ਕੁਝ ਨਹੀਂ ਕਰ ਸਕਦਾ ਇਹਦੇ 'ਚ। ਫਿਰ ਕੁੜੀ ਨੇ ਹਾਰ ਕੇ, ਜਦੋਂ ਉਹ ਤੋਂ ਹੋਰ ਕੁਝ ਹੋਇਆ ਨਹੀਂ, ਉਹਨੇ ਇੱਕ ਦੋ ਵਾਰ ਮਨਾ ਕੀਤਾ, ਉਹ ਨਹੀਂ ਮੰਨਿਆ, ਨਹੀਂ ਹਟਿਆ, ਤਾਂ ਫਿਰ ਉਹਨੇ ਆਪਣੇ ਫਾਦਰ ਮਦਰ ਨੂੰ, ਆਪਣੀ ਸਿਸਟਰ ਨੂੰ ਦੱਸਿਆ। ਫਿਰ ਉਹਦੀ ਸਿਸਟਰ ਨੇ ਉਹਦੀ ਸੱਸ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਇੱਦਾਂ ਕਿਉਂ ਤੰਗ ਕਰ ਰਹੇ ਹੋ ਕੁੜੀ ਨੂੰ, ਤੁਸੀਂ ਨਹੀਂ ਕੁਝ ਕਰ ਸਕਦੇ? ਉਹਦੀ ਸੱਸ ਦਾ ਵੀ ਤਾਂ ਫਰਜ਼ ਬਣਦਾ ਸੀ ਨਾ ਆਪਣੇ ਆਦਮੀ ਨੂੰ ਰੋਕਣ ਦਾ, ਪਰ ਉਹਨੇ ਕੁਝ ਨਹੀਂ ਕੀਤਾ। ਹਰ ਹਰ ਇਹਦੇ ਬਦਲੇ ਉਹਨਾਂ ਨੇ ਇਹ ਸੋਚਿਆ ਵੀ ਸਾਡੀ ਬਦਨਾਮੀ ਹੋ ਜਾਏਗੀ, ਇਸ ਚੱਕਰ 'ਚ ਉਹਨਾਂ ਨੇ ਸਾਡੀ ਕੁੜੀ ਹੀ ਮਾਰਤੀ।
ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਜੀ?
ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਨੂੰ ਤਿੰਨਾਂ ਨੂੰ ਫੜੋ, ਮੁੰਡਾ ਵੀ ਉਹ- ਤੇ ਉਹਦੇ ਮਾਂ ਪਿਓ ਵੀ, ਤੇ ਉਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ। ਉਹਨਾਂ ਦੇ ਧੀ ਜਮਾਈ ਵੀ ਨੇ। ਕੱਲ ਨੂੰ ਉਹ ਆਦਮੀ ਜੋ ਬੈਠਾ ਹੈ, ਸੱਤਰ ਪਚੱਤਰ ਸਾਲ ਦਾ ਬੰਦਾ, ਉਹਨੂੰ ਪੁੱਛ ਕੇ ਦੇਖੋ, ਤੇਰੀ ਧੀ ਹੈਗੀ, ਤੂੰ ਉਹਦੇ ਨਾਲ ਵੀ ਇਹੀ ਕੁਝ ਕਰੇਂਗਾ?